ਖਬਰ ਪੰਜਾਬ ਦੇ phagwara ਸ਼ਹਿਰ ਤੋਂ ਹੈ, ਜਿੱਥੇ ਕਿ phagwara ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਪੁਲਿਸ ਦੇ ਨਾਮ ਉੱਤੇ ਹੀ ਰਿਸ਼ਵਤ ਮੰਗ ਰਿਹਾ ਸੀ। ਇੰਨਾ ਹੀ ਨਹੀਂ, phagwara ਪੁਲਿਸ ਦੇ ਨਾਮ ਉੱਤੇ ਇਸ ਵਿਅਕਤੀ ਨੇ ਇੱਕ ਨਸ਼ਾ ਤਸਕਰ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਲੈ ਵੀ ਲਏ, ਜਿਸ ਨੂੰ ਹੁਣ phagwara ਪੁਲਿਸ ਨੇ ਗ੍ਰਿਫਤਾਰ ਕਰ ਲਿਆ। phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਨੌਜਵਾਨ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ, ਬਲਕਿ phagwara ਤੋਂ ਕਾਂਗਰਸੀ ਵਿਧਾਇਕ ਤੇ ਬੇਹੱਦ ਹੀ ਖਾਸਮ ਖਾਸਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਸੂਤਰਾਂ ਦੀ ਮੰਨੀਏ ਤਾਂ phagwara ਦੇ ਵਿੱਚ ਜਦੋਂ ਵੀ ਕਾਂਗਰਸ ਦਾ ਕੋਈ ਛੋਟਾ ਜਾਂ ਵੱਡਾ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਵਿੱਚ ਇਸ ਨੌਜਵਾਨ ਨੂੰ ਸਟੇਜ ਦੇ ਨੇੜੇ ਹੀ ਦੇਖਿਆ ਜਾ ਸਕਦਾ ਹੈ, ਜਿਸ ਦੇ ਚੱਲਦੇ ਇਸ ਦੀ ਸੋਸ਼ਲ ਮੀਡੀਆ ਤੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਅਤੇ ਕਈ ਹੋਰ ਦਿੱਗਜ ਨੇਤਾਵਾਂ ਦੇ ਨਾਲ ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ। ਪਰ ਹੁਣ ਇਸ ਨੌਜਵਾਨ ਨੂੰ ਰਿਸ਼ਵਤ ਦੇ ਨਾਮ ਤੇ ਠੱਗੀ ਮਾਰਨ ਦੇ ਦੋਸ਼ ਵਿੱਚ phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਊਸ਼ਾ ਰਾਣੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ phagwara ਦੇ ਹੀ ਇੱਕ ਨੌਜਵਾਨ ਨੂੰ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਨ ਸ਼ਰਮਾ ਨੇ ਉਸ ਨੌਜਵਾਨ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕੀਤੀ ਕਿ ਉਹ ਪੁਲਿਸ ਕੋਲੋਂ ਉਸ ਨੂੰ ਛੁਡਾ ਦੇਵੇਗਾ, ਜਿਸ ਦਾ ਪਤਾ ਜਦੋਂ ਉਹਨਾਂ ਦੀ ਟੀਮ ਨੂੰ ਲੱਗਾ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇੱਕ ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ, ਜੋ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹ ਤੋਂ ਜਿਹੜੇ ਆ ਉਹ ਲਏ ਨੇ। ਤੇ ਉਹ ਜਿਹੜੇ ਪੈਸੇ ਨੇ ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਜਿਹੜੀਆਂ ਦੂਜੀਆਂ ਧਾਰਾਵਾਂ ਦੇ ਤਹਿਤ।
ਮੈਡਮ, ਇਹ ਪੈਸੇ ਇਹਨੇ ਮੰਗਾਏ ਕਿੱਦਾਂ ਸੀ? ਕੈਸ਼ ਮੰਗਾਏ ਜਾਂ ਆਨਲਾਈਨ ਮੰਗਾਏ ਸੀ, ਕਿੱਦਾਂ?
ਇੱਥੇ ਇਹਨਾਂ ਨੇ ਜਿਹੜੇ ਜਦੋਂ ਇਹਦੀ ਮਨ ਸ਼ਰਮਾ ਦੀ ਗੱਲਬਾਤ ਹੋਈ ਹੈ, ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹਨੇ ਦੱਸਿਆ ਕਿ ਮੈਨੂੰ ਮਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ, ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ ਤੇ ਮਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ।
ਮੈਡਮ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਬੰਦਾ?
ਅਸੀਂ ਇਹਨੂੰ ਉਹਦੇ ਘਰ ਦੇ ਨਜ਼ਦੀਕ ਤੋਂ ਹੀ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਜਿਹੜੀ ਉਹ 25,000 ਰੁਪਏ ਦੀ ਰਿਕਵਰੀ ਹੋ ਚੁੱਕੀ ਹੈ।
ਖਬਰ ਪੰਜਾਬ ਦੇ phagwara ਸ਼ਹਿਰ ਤੋਂ ਹੈ, ਜਿੱਥੇ ਕਿ phagwara ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਪੁਲਿਸ ਦੇ ਨਾਮ ਉੱਤੇ ਹੀ ਰਿਸ਼ਵਤ ਮੰਗ ਰਿਹਾ ਸੀ। ਇੰਨਾ ਹੀ ਨਹੀਂ, phagwara ਪੁਲਿਸ ਦੇ ਨਾਮ ਉੱਤੇ ਇਸ ਵਿਅਕਤੀ ਨੇ ਇੱਕ ਨਸ਼ਾ ਤਸਕਰ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਲੈ ਵੀ ਲਏ, ਜਿਸ ਨੂੰ ਹੁਣ phagwara ਪੁਲਿਸ ਨੇ ਗ੍ਰਿਫਤਾਰ ਕਰ ਲਿਆ। phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਨੌਜਵਾਨ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ, ਬਲਕਿ phagwara ਤੋਂ ਕਾਂਗਰਸੀ ਵਿਧਾਇਕ ਤੇ ਬੇਹੱਦ ਹੀ ਖਾਸਮ ਖਾਸਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਸੂਤਰਾਂ ਦੀ ਮੰਨੀਏ ਤਾਂ phagwara ਦੇ ਵਿੱਚ ਜਦੋਂ ਵੀ ਕਾਂਗਰਸ ਦਾ ਕੋਈ ਛੋਟਾ ਜਾਂ ਵੱਡਾ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਵਿੱਚ ਇਸ ਨੌਜਵਾਨ ਨੂੰ ਸਟੇਜ ਦੇ ਨੇੜੇ ਹੀ ਦੇਖਿਆ ਜਾ ਸਕਦਾ ਹੈ, ਜਿਸ ਦੇ ਚੱਲਦੇ ਇਸ ਦੀ ਸੋਸ਼ਲ ਮੀਡੀਆ ਤੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਅਤੇ ਕਈ ਹੋਰ ਦਿੱਗਜ ਨੇਤਾਵਾਂ ਦੇ ਨਾਲ ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ। ਪਰ ਹੁਣ ਇਸ ਨੌਜਵਾਨ ਨੂੰ ਰਿਸ਼ਵਤ ਦੇ ਨਾਮ ਤੇ ਠੱਗੀ ਮਾਰਨ ਦੇ ਦੋਸ਼ ਵਿੱਚ phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਊਸ਼ਾ ਰਾਣੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ phagwara ਦੇ ਹੀ ਇੱਕ ਨੌਜਵਾਨ ਨੂੰ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਨ ਸ਼ਰਮਾ ਨੇ ਉਸ ਨੌਜਵਾਨ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕੀਤੀ ਕਿ ਉਹ ਪੁਲਿਸ ਕੋਲੋਂ ਉਸ ਨੂੰ ਛੁਡਾ ਦੇਵੇਗਾ, ਜਿਸ ਦਾ ਪਤਾ ਜਦੋਂ ਉਹਨਾਂ ਦੀ ਟੀਮ ਨੂੰ ਲੱਗਾ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇੱਕ ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ ਜੋ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹ ਤੋਂ ਜਿਹੜੇ ਆ ਉਹ ਲਏ ਨੇ। ਤੇ ਉਹ ਜਿਹੜੇ ਪੈਸੇ ਨੇ ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਜਿਹੜੀਆਂ ਦੂਜੀਆਂ ਧਾਰਾਵਾਂ ਦੇ ਤਹਿਤ।
ਮੈਡਮ, ਇਹ ਪੈਸੇ ਇਹਨੇ ਮੰਗਾਏ ਕਿੱਦਾਂ ਸੀ? ਕੈਸ਼ ਮੰਗਾਏ ਜਾਂ ਆਨਲਾਈਨ ਮੰਗਾਏ ਸੀ, ਕਿੱਦਾਂ?
ਇੱਥੇ ਇਹਨਾਂ ਨੇ ਜਿਹੜੇ ਜਦੋਂ ਹੀ ਮਨ ਸ਼ਰਮਾ ਦੀ ਗੱਲਬਾਤ ਹੋਈ ਹੈ ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਉਹਨੇ ਦੱਸਿਆ ਕਿ ਮੈਨੂੰ ਮਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ, ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ ਤੇ ਮਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ।
ਮੈਡਮ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਦਾ?
ਅਸੀਂ ਇਹਨੂੰ ਉਹਦੇ ਘਰ ਦੇ ਨਜ਼ਦੀਕ ਤੋਂ ਹੀ ਗ੍ਰਿਫਤਾਰ ਕੀਤਾ ਹੈ, ਜਿਹਦੇ ਤੋਂ ਜਿਹੜੀ ਉਹ 25,000 ਰੁਪਏ ਦੀ ਰਿਕਵਰੀ ਹੋ ਚੁੱਕੀ ਹੈ।
ਖਬਰ ਪੰਜਾਬ ਦੇ phagwara ਸ਼ਹਿਰ ਤੋਂ ਹੈ, ਜਿੱਥੇ ਕਿ phagwara ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਪੁਲਿਸ ਦੇ ਨਾਮ ਉੱਤੇ ਹੀ ਰਿਸ਼ਵਤ ਮੰਗ ਰਿਹਾ ਸੀ। ਇੰਨਾ ਹੀ ਨਹੀਂ, phagwara ਪੁਲਿਸ ਦੇ ਨਾਮ ਉੱਤੇ ਇਸ ਵਿਅਕਤੀ ਨੇ ਇੱਕ ਨਸ਼ਾ ਤਸਕਰ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਲੈ ਵੀ ਲਏ, ਜਿਸ ਨੂੰ ਹੁਣ phagwara ਪੁਲਿਸ ਨੇ ਗ੍ਰਿਫਤਾਰ ਕਰ ਲਿਆ। phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਨੌਜਵਾਨ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ, ਬਲਕਿ phagwara ਤੋਂ ਕਾਂਗਰਸੀ ਵਿਧਾਇਕ ਤੇ ਬੇਹੱਦ ਹੀ ਖਾਸਮ ਖਾਸਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਸੂਤਰਾਂ ਦੀ ਮੰਨੀਏ ਤਾਂ phagwara ਦੇ ਵਿੱਚ ਜਦੋਂ ਵੀ ਕਾਂਗਰਸ ਦਾ ਕੋਈ ਛੋਟਾ ਜਾਂ ਵੱਡਾ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਵਿੱਚ ਇਸ ਨੌਜਵਾਨ ਨੂੰ ਸਟੇਜ ਦੇ ਨੇੜੇ ਹੀ ਦੇਖਿਆ ਜਾ ਸਕਦਾ ਹੈ, ਜਿਸ ਦੇ ਚੱਲਦੇ ਇਸ ਦੀ ਸੋਸ਼ਲ ਮੀਡੀਆ ਤੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਅਤੇ ਕਈ ਹੋਰ ਦਿੱਗਜ ਨੇਤਾਵਾਂ ਦੇ ਨਾਲ ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ। ਪਰ ਹੁਣ ਇਸ ਨੌਜਵਾਨ ਨੂੰ ਰਿਸ਼ਵਤ ਦੇ ਨਾਮ ਤੇ ਠੱਗੀ ਮਾਰਨ ਦੇ ਦੋਸ਼ ਵਿੱਚ phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਊਸ਼ਾ ਰਾਣੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ phagwara ਦੇ ਹੀ ਇੱਕ ਨੌਜਵਾਨ ਨੂੰ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਨ ਸ਼ਰਮਾ ਨੇ ਉਸ ਨੌਜਵਾਨ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕੀਤੀ ਕਿ ਉਹ ਪੁਲਿਸ ਕੋਲੋਂ ਉਸ ਨੂੰ ਛੁਡਾ ਦੇਵੇਗਾ, ਜਿਸ ਦਾ ਪਤਾ ਜਦੋਂ ਉਹਨਾਂ ਦੀ ਟੀਮ ਨੂੰ ਲੱਗਾ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇੱਕ ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ ਜੋ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹ ਤੋਂ ਜਿਹੜੇ ਆ ਉਹ ਲਏ ਨੇ। ਤੇ ਉਹ ਜਿਹੜੇ ਪੈਸੇ ਨੇ ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ, ਐਕਸਟੋਰਸ਼ਨ ਜਿਹੜੀਆਂ ਦੂਜੀਆਂ ਧਾਰਾਵਾਂ ਦੇ ਤਹਿਤ।
ਮੈਡਮ, ਇਹ ਪੈਸੇ ਇਹਨੇ ਮੰਗਾਏ ਕਿੱਦਾਂ ਸੀ? ਕੈਸ਼ ਮੰਗਾਏ ਜਾਂ ਆਨਲਾਈਨ ਮੰਗਾਏ ਸੀ, ਕਿੱਦਾਂ?
ਇੱਥੇ ਇਹਨਾਂ ਨੇ ਜਿਹੜੇ ਜਦੋਂ ਇਹਦੀ ਮਨ ਸ਼ਰਮਾ ਦੀ ਗੱਲਬਾਤ ਹੋਈ ਹੈ, ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਉਹਨੇ ਦੱਸਿਆ ਕਿ ਮੈਨੂੰ ਮਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ, ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ ਤੇ ਮਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ।
ਮੈਡਮ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ?
ਅਸੀਂ ਇਹਨੂੰ ਉਹਦੇ ਘਰ ਦੇ ਨਜ਼ਦੀਕ ਤੋਂ ਹੀ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਜਿਹੜੀ ਉਹ 25,000 ਰੁਪਏ ਦੀ ਰਿਕਵਰੀ ਹੋ ਚੁੱਕੀ ਹੈ।
ਖਬਰ ਪੰਜਾਬ ਦੇ phagwara ਸ਼ਹਿਰ ਤੋਂ ਹੈ, ਜਿੱਥੇ ਕਿ phagwara ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਪੁਲਿਸ ਦੇ ਨਾਮ ਉੱਤੇ ਹੀ ਰਿਸ਼ਵਤ ਮੰਗ ਰਿਹਾ ਸੀ। ਇੰਨਾ ਹੀ ਨਹੀਂ, phagwara ਪੁਲਿਸ ਦੇ ਨਾਮ ਉੱਤੇ ਇਸ ਵਿਅਕਤੀ ਨੇ ਇੱਕ ਨਸ਼ਾ ਤਸਕਰ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਲੈ ਵੀ ਲਏ, ਜਿਸ ਨੂੰ ਹੁਣ phagwara ਪੁਲਿਸ ਨੇ ਗ੍ਰਿਫਤਾਰ ਕਰ ਲਿਆ। phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਨੌਜਵਾਨ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ, ਬਲਕਿ phagwara ਤੋਂ ਕਾਂਗਰਸੀ ਵਿਧਾਇਕ ਤੇ ਬੇਹੱਦ ਹੀ ਖਾਸਮ ਖਾਸਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਸੂਤਰਾਂ ਦੀ ਮੰਨੀਏ ਤਾਂ phagwara ਦੇ ਵਿੱਚ ਜਦੋਂ ਵੀ ਕਾਂਗਰਸ ਦਾ ਕੋਈ ਛੋਟਾ ਜਾਂ ਵੱਡਾ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਵਿੱਚ ਇਸ ਨੌਜਵਾਨ ਨੂੰ ਸਟੇਜ ਦੇ ਨੇੜੇ ਹੀ ਦੇਖਿਆ ਜਾ ਸਕਦਾ ਹੈ, ਜਿਸ ਦੇ ਚੱਲਦੇ ਇਸ ਦੀ ਸੋਸ਼ਲ ਮੀਡੀਆ ਤੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਅਤੇ ਕਈ ਹੋਰ ਦਿੱਗਜ ਨੇਤਾਵਾਂ ਦੇ ਨਾਲ ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ। ਪਰ ਹੁਣ ਇਸ ਨੌਜਵਾਨ ਨੂੰ ਰਿਸ਼ਵਤ ਦੇ ਨਾਮ ਤੇ ਠੱਗੀ ਮਾਰਨ ਦੇ ਦੋਸ਼ ਵਿੱਚ phagwara ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਊਸ਼ਾ ਰਾਣੀ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ phagwara ਦੇ ਹੀ ਇੱਕ ਨੌਜਵਾਨ ਨੂੰ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਨ ਸ਼ਰਮਾ ਨੇ ਉਸ ਨੌਜਵਾਨ ਦੀ ਫਰੈਂਡ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕੀਤੀ ਕਿ ਉਹ ਪੁਲਿਸ ਕੋਲੋਂ ਉਸ ਨੂੰ ਛੁਡਾ ਦੇਵੇਗਾ, ਜਿਸ ਦਾ ਪਤਾ ਜਦੋਂ ਉਹਨਾਂ ਦੀ ਟੀਮ ਨੂੰ ਲੱਗਾ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇੱਕ ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ ਜੋ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹ ਤੋਂ ਜਿਹੜੇ ਆ ਉਹ ਲਏ ਨੇ। ਤੇ ਉਹ ਜਿਹੜੇ ਪੈਸੇ ਨੇ ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ, ਐਕਸਟੋਰਸ਼ਨ ਜਿਹੜੀਆਂ ਦੀਆਂ ਧਾਰਾਵਾਂ ਦੇ ਤਹਿਤ।
ਮੈਡਮ, ਇਹ ਪੈਸੇ ਇਹਨੇ ਮੰਗਾਏ ਕਿੱਦਾਂ ਸੀ? ਕੈਸ਼ ਮੰਗਾਏ ਜਾਂ ਆਨਲਾਈਨ ਮੰਗਾਏ ਸੀ, ਕਿੱਦਾਂ?
ਇੱਥੇ ਇਹਨਾਂ ਨੇ ਜਿਹੜੇ ਜਦੋਂ ਇਹਦੀ ਮਨ ਸ਼ਰਮਾ ਦੀ ਗੱਲਬਾਤ ਹੋਈ ਹੈ ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਉਹਨੇ ਦੱਸਿਆ ਕਿ ਮੈਨੂੰ ਮਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ, ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ ਤੇ ਮਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ।
ਮੈਡਮ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਦਾ?
ਅਸੀਂ ਇਹਨੂੰ ਇਹਦੇ